ਵੇਖੋ, ਅੱਜ ਕੱਲ ਦੇ ਜਿਹੜੇ ਨੌਜਵਾਨ ਮੁੰਡੇ ਆ ਨਾ, ਉਹਨਾਂ ਨੂੰ ਧਾਤ ਪੈਣ ਦੇ ਕਾਰਨ ਦੋ ਤਿੰਨ ਹੈਗੇ ਆ। ਇੱਕ ਤੇ ਗਲਤ ਲਾਈਫ ਸਟਾਈਲ, ਜਿਹੜਾ ਹੁਣ ਖਾਣ ਪੀਣ ਦੇ ਵਿੱਚ ਤੁਸੀਂ ਵੇਖੋ ਵੀ ਜਿਹੜੀਆਂ ਆਪਾਂ ਚੀਜ਼ਾਂ ਲੈ ਰਹੇ ਆ, ਬਿਲਕੁਲ ਹੀ ਜਿਹੜੀਆਂ ਚੀਜ਼ਾਂ ਸ- ਸਹੀ ਨਹੀਂ ਹੈਗੀਆਂ। ਸਾਰੀਆਂ ਚੀਜ਼ਾਂ ਖਾਦਾਂ ਵਾਲੀਆਂ ਵਾ, ਸਪਰੇਆਂ ਵਾਲੀਆਂ ਵਾ। ਫਿਰ ਉਸ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਨੌਜਵਾਨ ਮੁੰਡੇ ਆ, ਉਹਨਾਂ ਨੂੰ ਇੱਕ ਹੱਥ ਰਸੀ ਦੀ ਆਦਤ ਪੈ ਗਈ ਆ। ਹੱਥ ਰਸੀ ਦੀ ਆਦਤ ਦੇ ਕਰਕੇ ਜਿਹੜਾ ਧਾਤ ਦੀ ਪ੍ਰੋਬਲਮ ਜਿਹੜੀ ਆ, ਇਹ ਜ਼ਿਆਦਾ ਆਉਂਦੀ ਆ। ਇਹਦੇ ਵਾਸਤੇ ਇੱਕ ਛੋਟਾ ਜਿਹਾ ਨੁਸਖਾ ਦੱਸਣ ਲੱਗਾ ਵਾਂ। ਇਹ ਨੁਸਖਾ ਵਰਤ ਲਓ, ਧਾਤ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ। ਨੁਸਖਾ ਕਿੱਦਾਂ ਤਿਆਰ ਕਰਨਾ ਵਾ? ਸਭ ਤੋਂ ਪਹਿਲਾਂ ਲੈਣੀ ਹੈ ਅਸ਼ਵਗੰਧਾ ਪੰਜਾਹ ਗ੍ਰਾਮ, ਸਫੇਦ ਮੁਸਲੀ ਪੰਜਾਹ ਗ੍ਰਾਮ, ਭਖੜਾ ਪੰਜਾਹ ਗ੍ਰਾਮ, ਫਿਰ ਤੁਸੀਂ ਲੈ ਲਓ ਕੌਂਚ ਦੇ ਬੀਜ ਪੰਜਾਹ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਪਾਊਡਰ ਤਿਆਰ ਕਰ ਲਓ। ਇਹਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਕੋਸੇ ਦੁੱਧ ਦੇ ਨਾਲ ਰੈਗੂਲਰ ਲੈਣਾ ਸ਼ੁਰੂ ਕਰ ਦਿਓ। ਧਾਤ ਜਿਹੜੀ ਆ ਜੂਆਂ ਛੱਡ ਜੂਗੀ, ਜੂਆਂ।